ਇਹ ਮਿੰਨੀ ਸੱਠ ਆ ਗਿਆ ਬਾਈ?
ਮਿੰਨੀ ਸੱਠ ਆ, ਪਾਵਰ ਸਟੀਅਰਿੰਗ ਹੈ।
ਹਾਂਜੀ।
ਤੇ ਡਬਲ ਕਲੱਚ ਹੈ।
ਹਾਂਜੀ।
ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕਾਂ ਦਾ ਟਰੈਕਟਰ। ਇਹ ਦੋ ਹਜ਼ਾਰ ਸੱਤ ਮਾਡਲ ਆ ਬਾਈ।
ਹਾਂਜੀ।
ਰਿਵਰਸ ਪੀਟੀਓ ਦਾ ਟਰੈਕਟਰ ਹੈ।
ਠੀਕ ਹੈ ਜੀ।
ਵੱਡੀ ਲਿਫਟ ਹੈ, ਜਿਹਨੂੰ ਡੀਲੈਕਸ ਮਾਡਲ ਕਹਿੰਦੇ ਆ।
ਠੀਕ ਹੈ ਜੀ।
ਤੇ ਟਾਇਰ ਚਾਰੇ ਨਵੇਂ ਆ, ਮਗਰਲੇ ਚੌਦਾਂ ਦੇ ਟਾਇਰ ਆ। ਇਹ ਦਸ ਮਾਡਲ ਆ ਬਾਈ।
ਹਾਂਜੀ।
ਟਾਇਰ ਇਹਦੇ ਵੀ ਚਾਰੇ ਬਿਲਕੁਲ ਨਵੇਂ ਆਪਾਂ ਹੀ ਪਾਏ ਆ।
ਠੀਕ ਹੈ ਜੀ।
ਤੇ ਮਗਰਲੇ ਜੇ ਕੇ ਨੰਬਰ ਇੱਕ ਦੇ, ਅਗਲੇ ਸੀਐਡ ਦੇ ਆ।
ਠੀਕ ਹੈ ਜੀ।
ਤੇ ਪੰਜਾਬ ਦਾ ਨੰਬਰ ਹੈ ਇਹ।
ਠੀਕ ਹੈ ਜੀ।
ਇਹ ਸੈਕੰਡ ਓਨਰ ਹੈ। ਛੇ ਮਾਡਲ ਹੈ ਬਾਈ ਇਹ।
ਹਾਂਜੀ।
ਤੇ ਟਾਇਰ ਪਝੱਤਰ ਸੱਤਰ ਪਝੱਤਰ ਪਰਸੈਂਟ ਹੈਗੇ ਆ ਇਹਦੇ।
ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਵੀ ਬਹੁਤ ਚੰਗਾ ਗਾ। ਇਹ ਬਠਿੰਡਾ ਨੰਬਰ ਆ ਬਾਈ।
ਹਾਂਜੀ।
ਤੇ ਟਾਇਰ ਇਹਦੇ ਅਗਲੇ ਤਾਂ ਗੁੱਡੀਅਰ ਦੇ ਨਵੇਂ ਪਾਏ ਆਪਾਂ, ਮਗਰਲੇ ਬੀਕੇਡੀ ਕਮਾਂਡਰ।
ਠੀਕ ਹੈ।
ਬੀਕੇਡੀ।
ਮੈਨੂੰ ਲੱਗਦਾ ਸਾਰੇ ਟਰੈਕਟਰ ਕੰਮ ਚੋਂ ਹੀ ਆਏ ਨੇ।
ਹਾਂ, ਕੰਮ ਚੋਂ ਧੋਤੇ ਧਾਤੇ ਨੇ ਬਾਈ ਯਾਰ, ਟਾਈਮ ਹੀ ਨਹੀਂ ਲੱਗਿਆ ਤਾਂ। ਇਹ ਗਿਆਰਾਂ ਬਟਾ ਬਾਰਾਂ ਮਾਡਲ ਆ ਬਾਈ।
ਠੀਕ ਹੈ ਜੀ।
ਤੇ ਟਾਇਰ ਪਚਵੰਜਾ ਪਰਸੈਂਟ ਹੈਗੇ ਆ ਮੰਨ ਕੇ ਇਹਦੇ।
ਠੀਕ ਹੈ ਜੀ।
ਤੇ ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਠੀਕ ਹੈ ਜੀ।
ਫਸਟ ਓਨਰ ਹੈ ਇਹ।
ਤੇ ਬਾਈ ਇਹਦੇ ਬਾਰੇ ਹਾਂਜੀ।
ਦੋ ਹਜ਼ਾਰ ਦੋ ਮਾਡਲ ਆ ਬਾਈ। ਡਬਲ ਕਲੱਚ ਹੈ।
ਹਾਂਜੀ।
ਤੇ ਅ, ਮਗਰਲੇ ਟਾਇਰ ਪੰਤਾਲੀ ਪਰਸੈਂਟ ਮਗਰਲੇ ਟਾਇਰ।
ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਪਿੰਡ ਹੁਸਨਰ ਦੇ ਵਿੱਚ ਖੜੇ ਆ, ਜਿੱਥੇ ਬਾਈ ਪ੍ਰਿਤਪਾਲ ਆਪਣੇ ਨਾਲ ਜੁੜਿਆ ਹੈ। ਪੁੱਛਦੇ ਆ ਵੀ ਕਿੰਨੇ ਕੁ ਟਰੈਕਟਰ ਨੇ, ਘਰੀ ਬਾਈ ਦਾ ਕੰਮ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ?
ਹਾਂ, ਵਧੀਆ ਬਾਈ।
ਕਿੰਨੇ ਕੁ ਟਰੈਕਟਰ ਨੇ ਭਰਾ?
ਟਰੈਕਟਰ ਦਸ ਤੋਂ ਬਾਰਾਂ ਟਰੈਕਟਰ ਹੈਗੇ ਆ, ਮੰਨ ਲਾ ਘਰੇ ਸੱਤ ਅੱਠ ਤਾਂ ਘਰੇ ਖੜੇ ਆ।
ਠੀਕ ਹੈ ਜੀ।
ਬਾਕੀ ਤਿਆਰ ਹੋਈ ਜਾਂਦੇ ਟਰੈਕਟਰ ਮਗਰ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ਾਂ ਦੇ ਇੱਕ ਨੰਬਰ ਬਾਈ। ਕਾਪੀ ਕਾਗਜ਼ਾਂ ਦਾ ਮਾੜਾ ਲੈਂਦੇ ਨੇ ਆਪਾਂ।
ਇੰਜਨ ਗੇਅਰ ਦੇ?
ਨਾ ਇੰਜਨ ਗੇਅਰ ਦਾ ਮਾ- ਮਾੜਾ ਲੱਗੇ।
ਠੀਕ ਹੈ। ਠੀਕ ਹੈ ਜੀ। ਤੇ ਲਕ- ਆਪਣੀ ਲੋਕੇਸ਼ਨ ਕੀ ਪੈ ਗਈ ਬਾਈ?
ਲੋਕੇਸ਼ਨ ਗਿੱਦੜਬਾਹਾ ਤੋਂ ਹੁਸਨਰ ਸਾਰਾ ਦੋ ਕਿਲੋਮੀਟਰ ਆ ਆਪਣਾ। ਬਾਰ-ਬਾਰ ਆਪਾਂ ਢਾਣੀ 'ਚ ਬੈਠੇ ਆ।
ਠੀਕ ਹੈ ਜੀ। ਤੇ ਬਾਈ ਜੀ, ਜਿਹੜੇ ਮ, ਟਰੈਕਟਰ ਦਿਖਾਵਾਂਗੇ ਪੰਜਾਬ ਨੰਬਰ ਨੇ?
ਪੰਜਾਬ ਨੰਬਰ।
ਪੰਜਾਬ ਨੰਬਰ।
ਇੱਕ ਵਿੱਚ ਰਾਜਸਥਾਨ ਨੰਬਰ ਆ, ਬਾਕੀ ਪੰਜਾਬ ਹੀ ਆ।
ਬਾਕੀ ਪੰਜਾਬ ਨੰਬਰ। ਠੀਕ ਹੈ ਜੀ। ਪਹਿਲਾਂ ਆਪਾਂ ਹੁਣ ਇਹ ਤੋਂ ਸਟਾਰਟ ਕਰਦੇ ਆ ਸੋਨਾਲੀਕਾ ਤੋਂ, ਸੱਠ ਦੇ ਤੋਂ, ਆਰ ਐਕਸ ਤੋਂ। ਇਹਦੇ ਬਾਰੇ ਦੱਸੀਏ, ਮਿੰਨੀ ਸੱਠ ਆ ਗਿਆ ਬਾਈ?
ਮਿੰਨੀ ਸੱਠ ਆ, ਪਾਵਰ ਸਟੀਅਰਿੰਗ ਹੈ।
ਹਾਂਜੀ।
ਤੇ ਡਬਲ ਕਲੱਚ ਹੈ।
ਹਾਂਜੀ।
ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕਾਂ ਦਾ ਟਰੈਕਟਰ।
ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਇਹਦੇ ਮੰਨ ਕੇ ਪਚਵੰਜਾ ਪਰਸੈਂਟ ਮਗਰਲੇ ਹੈਗੇ ਆ।
ਠੀਕ ਹੈ ਜੀ।
ਪਚਵੰਜਾ ਤੋਂ ਸੱਠ ਪਰਸੈਂਟ, ਅਗਲੇ ਸੱਤਰ ਪਝੱਤਰ ਪਰਸੈਂਟ।
ਠੀਕ ਹੈ।
ਮੋਗਾ ਨੰਬਰ ਹੈ ਇਹ, ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਤੇ ਠੀਕ ਹੈ ਜੀ।
ਡੰਡਾ ਫੱਟੀ ਸਾਰਾ ਕੁਝ ਮਿਲੂਗਾ।
ਮਾਡਲ ਕਿੰਨੇ ਆ ਗਿਆ?
ਮਾਡਲ ਬਾਰਾਂ ਜੀ।
ਬਾਰਾਂ ਮਾਡਲ ਦਾ ਰੇਟ ਬਾਈ?
ਰੇਟ ਇਹਦਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਦੇਣਾ ਬਾਈ।
ਤਿੰਨ ਲੱਖ ਪੰਦਰਾਂ ਹਜ਼ਾਰ ਚ ਜੈਸ ਨੂੰ ਹੋਊ?
ਮਾਨਤਾਨ ਕਰਦੇ ਆ ਬਾਲਾ।
ਮਾੜਾ ਮੋਟਾ ਮਾਨਤਾਨ ਹੋਰ ਵੀ ਹੋ ਜੂ ਮਿੱਤਰੋ। ਤੇ ਮੂਹਰੇ ਆ ਗਿਆ ਸੱਠ ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਸੱਤ ਮਾਡਲ ਆ ਬਾਈ।
ਹਾਂਜੀ।
ਰਿਵਰਸ ਸਪੀਡ ਵਾਲਾ ਟਰੈਕਟਰ ਹੈ।
ਠੀਕ ਹੈ ਜੀ।
ਵੱਡੀ ਲਿਫਟ ਹੈ, ਜਿਹਨੂੰ ਡੀਲੈਕਸ ਮਾਡਲ ਕਹਿੰਦੇ ਆ।
ਠੀਕ ਹੈ ਜੀ।
ਤੇ ਟਾਇਰ ਚਾਰੇ ਨਵੇਂ ਆ, ਮਗਰਲੇ ਚੌਦਾਂ ਦੇ ਟਾਇਰ ਆ।
ਹਾਂਜੀ।
ਤੇ ਅਗਲੇ ਛੇ ਮੌਸਮ ਵਾਲੀ ਹੈ।
ਠੀਕ ਹੈ ਜੀ।
ਤੇ ਮਗਰਲੇ ਜੇ ਕੇ ਨੰਬਰ ਇੱਕ ਕੰਪਨੀ ਦੇ ਆ, ਅਗਲੇ ਵੀਫਾ ਕੰਪਨੀ ਦੇ ਆ ਬਾਈ।
ਠੀਕ ਹੈ ਜੀ।
ਰੰਗ ਰੰਗ ਪੇਂਟ ਦਾ ਸਾਰਾ ਰੀਜਨਲ ਵਾਲਾ ਟਰੈਕਟਰ ਆ।
ਰੰਗ ਪੇਂਟ ਦਾ, ਇੰਜਨ ਗੇਅਰ ਦਾ? ਹਾਂਜੀ।
ਤੇ ਬਾਕੀ ਤਾਂ ਤੁਹਾਨੂੰ ਦਿਸੀ ਜਾਂਦਾ ਮਗਰਾੜਾਂ ਮਰੂੜਾਂ ਦੀ, ਰਿਮਾਂ ਰੁਮਾਂ ਦੀ ਕੰਡੀਸ਼ਨ ਦੇਖ ਲਓ ਇਹਦੀ ਚੰਗੀ ਤਰ੍ਹਾਂ, ਸਾਰਾ ਰੀਜਨਲ
ਸਿੰਪਲ ਕੱਪੜੇ ਵਾਲੀ ਛਤਰੀ ਆ, ਸਾਰਾ ਰੇਨ ਵਾਲਾ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਪੂਰਾ ਸਾਫ ਸੁਥਰਾ ਟਰੈਕਟਰ।
ਤੇ ਸਾਫ ਸੁਥਰਾ ਟਰੈਕਟਰ ਹੈ ਬਾਈ। ਕਿੰਨੇ ਮਾਡਲ ਆ ਗਿਆ?
ਇਹ ਸੱਤ ਮਾਡਲ ਆ ਬਾਈ, ਫਸਟ ਓਨਰ ਆ।
ਫਸਟ ਓਨਰ, ਸੱਤ ਮਾਡਲ ਦਾ ਰੇਟ?
ਰੇਟ ਇਹ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਦੇਣਾ ਜੱਸ ਨੋ ਚ ਬਾਈ।
ਦੋ ਲੱਖ ਪੰਤਾਲੀ ਹਜ਼ਾਰ ਬਾਈ ਇਹਦੀ ਜੈਸ ਨੂੰ ਹੋਊਗੀ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ, ਇਹਦੇ ਬਾਰੇ ਬਾਈ ਦੱਸੀ।
ਇਹ ਦਸ ਮਾਡਲ ਆ ਬਾਈ।
ਹਾਂਜੀ।
ਟਾਇਰ ਇਹਦੇ ਵੀ ਚਾਰੇ ਬਿਲਕੁਲ ਨਵੇਂ ਆਪਾਂ ਹੀ ਪਾਏ ਆ।
ਠੀਕ ਹੈ ਜੀ।
ਤੇ ਮਗਰਲੇ ਜੇ ਕੇ ਨੰਬਰ ਇੱਕ ਦੇ, ਅਗਲੇ ਸੀ ਦੇ ਆ।
ਠੀਕ ਹੈ ਜੀ।
ਤੇ ਪੰਜਾਬ ਦਾ ਨੰਬਰ ਹੈ ਇਹ।
ਠੀਕ ਹੈ ਜੀ।
ਇਹ ਸੈਕੰਡ ਓਨਰ ਆ।
ਠੀਕ ਹੈ ਜੀ, ਸਾਦੀ ਕਟਾਈ ਚ ਆ।
ਹਾਂ, ਸਾਦੀ ਕਟਾਈ ਆ।
ਸਾਦੀ ਕਟਾਈ ਚ ਆ ਗਿਆ।
ਤੇ ਬ੍ਰੇਕਾਂ ਤੇਲ ਵਾਲੀਆਂ ਬਾਈ ਇਹਦੀਆਂ ਮੰਨ ਕੇ।
ਠੀਕ ਹੈ, ਤੇਲ ਬ੍ਰੇਕਾਂ ਤੇ ਡਬਲ ਡਿਸਟ੍ਰੀਬਿਊਟਰ ਚ।
ਹਾਂ, ਡਿਸਟ੍ਰੀਬਿਊਟਰ ਹੈਗਾ ਗਾ ਨਾਲ।
ਠੀਕ ਹੈ ਜੀ, ਸਿੰਪਲ ਕੱਪੜੇ ਵਾਲੀ ਛਤਰੀ ਆ, ਸਾਊਂਡ ਸਿਸਟਮ ਵਿੱਚ ਇਹ ਜਾਊਗਾ ਤੇ ਟਰੈਕਟਰ ਚੰਗਾ ਹੈ।
ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ। ਮਾਡਲ ਕਿੰਨੇ ਸੀ?
ਇਹ ਦਸ ਮਾਡਲ ਹੈ ਜੀ।
ਦਸ ਦਸ ਮਾਡਲ ਦਾ ਰੇਟ ਬਾਈ?
ਰੇਟ ਇਹਦਾ ਤਿੰਨ ਲੱਖ ਪੈਂਤੀ ਕਰਾ ਲਓ, ਤੀਹ ਕਰਾ ਲਓ, ਪਰ ਆਪਾਂ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਹੀ ਦੇਵਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ ਦੀ ਜੈਸ ਜਾਂ ਨੋ ਹੋਊ ਬਾਈ ਟਰੈਕਟਰ ਦੀ। ਟਰੈਕਟਰ ਚੰਗਾ ਹੈ।
ਹਾਂਜੀ।
ਤੇ ਮੂਹਰੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ D I sarpanch. ਬਾਈ ਦੱਸੀ ਇਹਦੇ ਬਾਰੇ।
ਛੇ ਮਾਡਲ ਹੈ ਬਾਈ ਇਹ।
ਹਾਂਜੀ।
ਤੇ ਟਾਇਰ ਪਝੱਤਰ ਸੱਤਰ ਪਝੱਤਰ ਪਰਸੈਂਟ ਹੈਗੇ ਆ ਇਹਦੇ।
ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਵੀ ਬਹੁਤ ਚੰਗਾ ਗਾ।
ਇੰਜਨ ਗੇਅਰ ਦਾ ਇਹ ਵੀ ਚੰਗਾ ਹੈ।
ਹਾਂਜੀ।
ਰੰਗ ਪੇਂਟ ਦਾ?
ਰੰਗ ਪੇਂਟ ਦੀ ਬਾਈ ਸ਼ੋਅ ਦੀ ਟੱਚਿੰਗ ਹੈਗੀ ਆ ਮਗਰਾੜਾਂ ਦੀ ਸ਼ੋਅ ਦੀ, ਬਾਕੀ ਰੀਜਨਲ ਸਾਰਾ।
ਠੀਕ ਬਾਕੀ ਸਾਰਾ ਰੀਜਨਲ।
ਹਾਂ, ਬਾਕੀ ਰੀਜਨਲ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਕਿੰਨੇ ਸੀਗਾ ਬਾਈ?
ਮਾਡਲ ਦੋ ਹਜ਼ਾਰ ਛੇ ਹੈ ਬਾਈ।
ਤੇ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਇਹਦਾ ਦੋ ਲੱਖ ਰੁਪਏ ਦਾ ਦੇ ਦਾਂਗੇ ਬਾਈ।
ਦੋ ਲੱਖ ਰੁਪਏ ਦੀ ਜੈਸ ਜਾਂ ਨੋ ਹੋਊ ਬਾਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਅੱਗੇ ਵੀ ਮਹਿੰਦਰਾ ਆ ਗਿਆ ਦੋ ਸੌ ਪੈਂਹਠ D I, ਤੇ ਇਹਦੇ ਬਾਰੇ ਭੂਮੀ ਪੁੱਤਰ, ਇਹਦੇ ਬਾਰੇ ਦੱਸੀ ਬਾਈ।
ਇਹ ਬਠਿੰਡਾ ਨੰਬਰ ਆ ਬਾਈ।
ਹਾਂਜੀ।
ਤੇ ਟਾਇਰ ਇਹਦੇ ਅਗਲੇ ਤਾਂ ਗੁੱਡੀਅਰ ਦੇ ਨਵੇਂ ਪਾਏ ਆਪਾਂ, ਮਗਰਲੇ ਬੀਕੇਡੀ ਕਮਾਂਡਰ।
ਠੀਕ ਹੈ।
ਬੀਕੇਡੀ।
ਮੈਨੂੰ ਲੱਗਦਾ ਸਾਰੇ ਟਰੈਕਟਰ ਕੰਮ ਚੋਂ ਹੀ ਆਏ ਨੇ।
ਹਾਂ, ਕੰਮ ਚੋਂ ਧੋਤੇ ਧਾਤੇ ਨੇ ਬਾਈ ਯਾਰ, ਟਾਈਮ ਹੀ ਨਹੀਂ ਲੱਗਿਆ ਤਾਂ ਹੁਣ।
ਠੀਕ ਹੈ, ਸਾਰੇ ਟਰੈਕਟਰ ਬਾਈ ਕੰਮ ਚੋਂ ਹੀ ਆਏ ਨੇ, ਵਰਤੇ ਨੇ ਬਾਈ ਨੇ ਟਰੈਕਟਰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਸੈਕੰਡ ਹਾਂ, ਸੈਕੰਡ।
ਸੈਕੰਡ ਓਨਰ? ਸੈਕੰਡ ਓਨਰ ਹੈ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦੀ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੈ ਬਾਈ, ਬਾਕੀ ਥੱਲੇ ਦਾ ਸਾਰਾ ਰੀਜਨਲ ਹੈ।
ਠੀਕ
ਸ਼ੋਅ ਦੀ ਮਾੜੀ ਇੱਕ ਦੋ ਥਾਂ ਤੇ ਮਾੜੀ ਪੇਪੜੀ ਜੀ ਆ ਜਾਂਦੀ ਇਹਨਾਂ ਤੇ। ਉਹ ਕਰਵਾਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਤੇ ਰੇਟ ਜੀ?
ਮਾਡਲ ਦੋ ਹਜ਼ਾਰ ਤਿੰਨ ਆ ਬਾਈ ਇਹ।
ਹਾਂਜੀ।
ਤੇ ਇੱਕ ਲੱਖ ਪਚਾਨਵੇਂ ਹਜ਼ਾਰ ਦਾ ਦੇਣਾ ਇਹ ਬਾਈ।
ਇੱਕ ਲੱਖ ਪਚਾਨਵੇਂ ਹਜ਼ਾਰ ਦੀ ਜੈਸ ਨੋ ਹੋਊ ਬਾਈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ। ਮੂਹਰੇ ਆ ਗਿਆ ਪੈਂਹਠ E P I, ਇਹਦੇ ਬਾਰੇ ਦੱਸੀ ਬਾਈ।
ਇਹ ਗਿਆਰਾਂ ਬਟਾ ਬਾਰਾਂ ਮਾਡਲ ਆ ਬਾਈ।
ਠੀਕ ਹੈ ਜੀ।
ਤੇ ਟਾਇਰ ਪਚਵੰਜਾ ਪਰਸੈਂਟ ਹੈਗਾ ਮੰਨ ਕੇ ਇਹਦੇ।
ਠੀਕ ਹੈ ਜੀ।
ਤੇ ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਠੀਕ ਹੈ ਜੀ।
ਫਸਟ ਓਨਰ ਹੈ ਇਹ।
ਠੀਕ ਹੈ ਜੀ।
ਤੇ ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਜੀ। ਹਾਂਜੀ।
E P I ਹੈ।
ਠੀਕ ਹੈ ਜੀ। ਤੇ ਇਹ ਵੀ ਮੈਨੂੰ ਆ ਕਿ ਸਾਡਾ ਹੀ ਲੱਗਦਾ।
ਇਹ ਹਾਂ, ਟਰੈਕਟਰ ਰੀਜਨਲ ਇਹ ਸਾਰਾ ਮੰਨ ਕੇ, ਪਰ ਖੇਤੀ ਦਾ ਕੰਮ ਇਹ ਤੋਂ ਵੀ ਅਸੀਂ ਲੈਂਦੇ ਆ।
ਖੇਤੀ ਦਾ ਕੰਮ ਇਹ ਤੋਂ ਵੀ ਪੂਰਾ ਪੂਰਾ ਜੱਜ ਕੇ ਲੈਤਾ ਬਾਈ, ਘਸੱਡਿਆ ਪਿਆ, ਕਿਉਂ ਕੱਦੂ ਚੋਂ ਨਿਕਲਿਆ ਟਰੈਕਟਰ। ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਤੇ ਰੇਟ ਬਈ?
ਮਾਡਲ ਗਿਆਰਾਂ ਬਟਾ ਬਾਰਾਂ ਬਾਈ ਇਹ।
ਠੀਕ ਹੈ ਜੀ।
ਰੇਟ ਤਿੰਨ ਪੈਂਤੀ ਕਰਾ ਲਾ ਚਾਲੀ, ਪਰ ਤਿੰਨ ਲੱਖ ਪੰਦਰਾਂ ਦਾ ਇਹ ਦੇ ਦਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਮੌਕੇ ਤੇ ਇਹ ਟਰੈਕਟਰ ਬਣੂ ਮਿੱਤਰੋ। ਮੂਹਰੇ ਆ ਗਿਆ ਪੰਜ ਸੌ ਪਚੱਤਰ D I, ਤੇ ਬਾਈ ਇਹਦੇ ਬਾਰੇ ਹਾਂਜੀ।
ਦੋ ਹਜ਼ਾਰ ਦੋ ਮਾਡਲ ਆ ਬਾਈ। ਡਬਲ ਕਲੱਚ ਹੈ।
ਹਾਂਜੀ।
ਤੇ ਮਗਰਲੇ ਟਾਇਰ ਪੰਤਾਲੀ ਪਰਸੈਂਟ ਮਗਰਲੇ ਟਾਇਰ ਹੈ। ਇਹ ਤਾਂ ਹਜੇ ਰਾਤ ਹੀ ਲਿਆਂਦਾਗਾ।
ਠੀਕ ਹੈ ਜੀ।
ਹਾਂ, ਤੇ ਰੀਜਨਲ ਟਰੈਕਟਰ ਸਾਰਾ ਪੂਰਾ ਸਾਫ ਸੁਥਰਾ ਟਰੈਕਟਰ।
ਠੀਕ ਹੈ, ਠੋਕ ਭਜਾ ਕੇ ਲਿਆਤਾ?
ਪੂਰਾ ਠੋਕ ਭਜਾ ਕੇ ਬਾਈ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੈ।
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ।
ਰੰਗ ਪੇਂਟ ਦਾ ਜਿੰਨਾ ਵੀ ਹੈਗਾ ਹੁਣ ਤੀਕ ਸਾਰਾ ਰੀਜਨਲ ਨਾਲ, ਇਸ ਤੋਂ ਬਾਅਦ ਮਾੜਾ ਮੋਟਾ ਕਿਤੇ ਹੈਗਾ ਤਾਂ ਵੱਜੂਗਾ, ਪਰ ਅੱਜ ਦੀ ਘੜੀ ਸਾਰਾ ਰੀਜਨਲ ਹੈ।
ਅੱਜ ਦੀ ਘੜੀ ਰੀਜਨਲ ਹੈ।
ਹਾਂਜੀ।
ਤੇ ਮਾਡਲ ਤੇ ਇਹ ਕਿੰਨਾ ਰੇਟ ਆ?
ਇਹ ਮਾਡਲ ਦੋ ਹਜ਼ਾਰ ਦੋ ਆ ਬਾਈ। ਇੱਕ ਦੇ ਮਾਰ ਕੇ ਕਾਪੀ ਦੋ ਦੀ ਹੈ ਜੀ।
ਠੀਕ ਹੈ, ਰੇਟ?
ਰੇਟ ਇਹ ਵੀ ਦੋ ਲੱਖ ਦਾ ਦੇ ਦਾਂਗੇ ਯਾਰ।
ਦੋ ਲੱਖ ਦਾ ਇਹ ਟਰੈਕਟਰ ਮਿੱਤਰੋ ਨੈਟ ਬਣੂਗਾ। ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹੋਰ ਆਪਣੇ ਕੋਲ ਸ਼ਿਵਰਾਜ ਅੱਠ ਸੌ ਪਚਵੰਜਾ ਇੱਕੀ ਮਾਲ ਖੜਾ ਬਾਈ, ਆਰ ਜੇ ਇਕੱਤੀ ਨੰਬਰ ਦਾ।
ਠੀਕ ਹੈ। ਠੀਕ ਹੈ।
ਇੱਕ ਸੋਨਾਲੀਕਾ ਪੰਜਾਹ ਚੇਂਜਰ ਵਾਲਾ ਖੜਾ, ਉਹ ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਤੇ ਉਹ ਤਿਆਰ ਉੱਥੇ ਖੜੇ ਮਲੋਟ ਮਾੜੇ ਮੋਟੇ।
ਠੀਕ ਹੈ। ਤੇ ਜਿਹੜੇ ਆਪਾਂ ਟਰੈਕਟਰ ਦਿਖਾਏ ਆ, ਇਹ ਤਾਂ ਤੂੰ ਰੰਗ ਪੇਂਟ ਦਾ ਦੱਸ ਹੀ ਦਿੱਤਾ।
ਹਾਂ, ਰੰਗ ਬਾਕੀ ਸਾਰੀ ਜ਼ਿੰਮੇਵਾਰੀ ਹੈ।
ਕਾਪੀ ਕਾਗਜ਼ਾਂ ਦੀ ਤੇਰੀ ਗਾਰੰਟੀ?
ਬਾਕੀ ਤਕਰੀਬਨ ਪੰਜਾਹ ਨੰਬਰ ਹੈ, ਦੋ ਟਰੈਕਟਰ ਬਾਹਰ ਰਾਜਸਥਾਨ ਤੇ ਹਰਿਆਣਾ ਨੰਬਰ ਆਪਣੇ ਕੋਲ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ, ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਬਾਈ ਤੋਂ ਖਰੀਦ ਸਕਦੇ ਹੋ। ਜੇ ਵੀਡੀਓ ਮਿੱਤਰੋ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।